ਪਿਛਲੇ ਦਿਨੀ ਰਾੜਾ ਸਾਹਿਬ ਦੇ ਮੌਜੂਦਾ ਮੁਖੀ ਬਾਬਾ ਬਲਜਿੰਦਰ ਸਿੰਘ ਸੱਚਖੰਡ ਪਿਆਨਾ ਕਰ ਗਏ। ਬਾਬਾ ਜੀ ਗੁਰਜੀਤ ਸਿੰਘ ਹੁਣਾਂ ਨਾਲ ਬੜਾ ਪਿਆਰ ਸੀ ਉਹਨਾਂ ਦਾ, ਜਥਾ ਹਾਜ਼ਰੀ ਭਰਦਾ ਰਿਹਾ ਟਾਈਮ ਟੂ ਟਾਈਮ। ਪਿਛਲੇ ਦਿਨੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਉਹ ਵੀ ਹਾਜ਼ਰੀ ਭਰ ਕੇ ਆਏ। ਉਦੋਂ ਜਦੋਂ ਉਹਨਾਂ ਦਾ ਜਿਸ ਦਿਨ ਸੰਸਕਾਰ ਸੀ ਉਦਣ, ਕਿਉਂਕਿ ਭਾਈ ਸਾਹਿਬ ਨੇ ਅੰਮ੍ਰਿਤ ਉਹਨਾਂ ਕੋਲੋਂ ਛਕਿਆ, ਜਦੋਂ ਛੋਟੀ ਉਮਰ ਵਿੱਚ ਸਨ ਭਾਈ ਸਾਹਿਬ, ਉੱਥੋਂ ਅੰਮ੍ਰਿਤ ਛਕਿਆ, ਅੰਮ੍ਰਿਤ ਦੀ ਦਾਤ ਲਈ ਰਾੜਾ ਸਾਹਿਬ ਤੋਂ ਪੰਜਾਂ ਪਿਆਰਿਆਂ ਦੇ ਮੁਖੀ ਸਨ ਬਾਬਾ ਬਲਜਿੰਦਰ ਸਿੰਘ। ਫਿਰ ਪਿਛਲੇ ਕੁਝ ਅਰਸੇ ਤੋਂ ਮੌਜੂਦਾ ਮੁਖੀ ਸਨ। ਬਹੁਤ ਉਹਨਾਂ ਨੇ ਗੁਰਮਤਿ ਦਾ ਪ੍ਰਚਾਰ ਕੀਤਾ। ਸਭ ਤੋਂ ਵੱਡੀ ਸੇਵਾ ਉਹਨਾਂ ਨੇ ਕੀਤੀ ਆ ਸੋਸ਼ਲ ਮੀਡੀਆ, ਇਹਦੇ ਵਿੱਚ ਲੋਕੀ ਗੰਦਮੰਦ ਬਥੇਰਾ ਕੁਝ ਵੇਖਦੇ ਆ, ਪਰ ਉਹਨਾਂ ਨੇ ਬਹੁਤ ਸੌਖਾ ਕੀਤਾ, ਐਪ ਬਣਾਇਆ micro media, Ishar micro media. ਉਹਦੇ ਵਿੱਚ ਫਿਰ ਉਹਨਾਂ ਨੇ ਗੁਰਬਾਣੀ ਜਿਹਨੂੰ ਅਸੀਂ ਸੌਖੇ ਢੰਗ ਨਾਲ ਕੈਰੀ ਕਰ ਸਕਦੇ ਹਾਂ, ਪੜ੍ਹ ਸਕਦੇ ਹਾਂ, ਗੁਰਬਾਣੀ ਦੇ ਸ਼ਬਦ ਐਪ ਦੇ ਵਿੱਚ ਭਰੇ ਪਾਏ ਤੇ ਉਹਦੇ ਨਾਲ ਸਾਨੂੰ ਸੌਖਾ ਕੀਤਾ। ਸੋ ਬੜੀ ਵੱਡੀ ਉਹਨਾਂ ਦੀ ਇਹ ਦੇਣ ਹੈ, ਉਹਨੂੰ ਭੁਲਾਇਆ ਨਹੀਂ ਜਾ ਸਕਦਾ, ਸੇਵਾਵਾਂ ਕੀਤੀਆਂ ਉਹਨਾਂ ਨੇ। ਸੋ ਪਿਛਲੇ ਦਿਨੀ ਉਹ ਵਿਛੋੜਾ ਦੇ ਗਏ, ਸੱਚਖੰਡ ਪਿਆਨਾ ਕਰ ਗਏ ਤੇ ਬਾਬਾ ਜੀ ਨਾਲ ਬੜਾ ਪਿਆਰ ਸੀ ਉਹਨਾਂ ਦਾ। ਸਤਿਗੁਰੂ ਮਿਹਰ ਭਰਿਆ ਹੱਥ ਰੱਖਣ। ਸੋ ਉਹਨਾਂ ਦੀਆਂ ਸੇਵਾਵਾਂ ਨੂੰ ਸਦਾ ਹੀ ਨਮਸਕਾਰ ਹੈ। ਗੁਰਬਾਣੀ ਨਾਲ ਜੋੜਨਾ ਕਿਸੇ ਨੂੰ ਇਹ ਸੌਖਾ ਢੰਗ ਨਹੀਂ ਹੁੰਦਾ, ਕੋਈ ਸੌਖੀ ਗੱਲ ਨਹੀਂ ਹੈ। ਆਪਣੇ ਆਪ ਨੂੰ ਦਾਅ ਤੇ ਲਾ ਦੇਣਾ, ਆਪਣੇ ਆਪ ਨੂੰ ਇਦਾਂ ਬਿਲਕੁਲ ਤਤਪਰ ਰੱਖਣਾ ਗੁਰਮਤਿ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਬਹੁਤ ਵੱਡੀਆਂ ਸੇਵਾਵਾਂ ਉਹਨਾਂ ਨੇ ਕੀਤੀਆਂ। ਬਹੁਤ ਸਾਰੀ ਸੰਗਤ ਉਹਨਾਂ ਨੂੰ ਸੁਣਦੀ ਹੈ, ਰਾੜਾ ਸਾਹਿਬ ਨੂੰ ਪਿਆਰ ਕਰਦੇ ਹਨ। ਬਾਬਾ ਜੀ ਨਾਲ ਬੜਾ ਇੱਥੇ ਆਉਂਦੇ ਜਾਂਦੇ ਰਹਿੰਦੇ ਸਨ। ਮੈਨੂੰ ਦੱਸਦੇ ਸੀ ਸੇਵਾਦਾਰ, ਪਿਛਲੇ ਦਿਨੀ ਤਕਰੀਬਨ ਕਈ ਦਿਨ ਉੱਥੇ ਹਾਜ਼ਰੀ ਭਰਦੇ ਰਹੇ। ਸੋ ਸਤਿਗੁਰੂ ਮਿਹਰ ਭਰਿਆ ਹੱਥ ਰੱਖਣ ਜਿੱਥੇ ਵੀ ਹੋਣ। ਉਹ ਜਿਵੇਂ ਮੈਂ ਇੱਕ ਦਿਨ ਬੈਠਾ ਬੈਠਾ ਸੁਣਦਾ ਸੀ, ਇੱਦਾਂ ਦੀਵਾਨ ਲਾ ਲਈਦਾ ਸੁਣਦਾ ਸੀ। ਕਹਿੰਦੇ ਜਦੋਂ ਨਾ ਕੋਈ ਬੰਦਾ ਮਿਹਨਤ ਕਰਦਾ ਹੈ ਤੇ ਮਿਹਨਤ ਕਰਕੇ ਤਰੱਕੀ ਕਰਦਾ ਹੈ, ਫਿਰ ਸਰਕਾਰ ਦੇ ਰੂਲ ਮੁਤਾਬਕ ਉਹਨੂੰ ਕਹਿੰਦੇ ਭਾਈ ਤੇਰੀ ਹੁਣ ਇੱਥੇ ਲੋੜ ਨਹੀਂ, ਤੇਰੀ ਇੱਥੇ ਲੋੜ ਹੈ। ਰੈਂਕ ਨਹੀਂ ਵੱਧ ਜਾਂਦਾ ਜਿਵੇਂ ਕਿਸੇ ਦਾ। ਕਈ ਵਾਰੀ ਕੋਈ ਇਦਾਂ ਦੀਆਂ ਰੂਹਾਂ ਹੁੰਦੀਆਂ ਨੇ, ਮੇਰੇ ਹਿਸਾਬ ਨਾਲ ਤੇ ਉਹਨਾਂ ਦਾ ਰੈਂਕ ਹੀ ਵੱਧਦਾ ਭਾਈ, ਵੀ ਅੱਗੇ ਵੀ ਉਹਨਾਂ ਦੀ ਕਿਤੇ ਨਾ ਕਿਤੇ ਲੋੜ ਪੈ ਜਾਂਦੀ ਹੈ। ਸੋ ਇਸੇ ਕਰਕੇ ਕਈ ਇਨਸਾਨ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਜਾਣ ਤੋਂ ਬਾਅਦ ਵੀ ਜਿਉਂਦੇ ਰਹਿੰਦੇ ਆ। ਜਿਵੇਂ ਕਬੀਰ ਸਾਹਿਬ ਅੱਜ ਵੀ ਜਿਉਂਦੇ ਹਨ, ਰਵਿਦਾਸ ਮਹਾਰਾਜ ਸਰੀਰ ਕਰਕੇ ਚਲੇ ਗਏ, ਅੱਜ ਵੀ ਜਿਉਂਦੇ ਹਨ। ਗੁਰੂ ਨਾਨਕ ਪਾਤਸ਼ਾਹ ਦੇਹ ਕਰਕੇ ਚਲੇ ਗਏ, ਪਰ ਅੱਜ ਵੀ ਜਿਉਂਦੇ ਹਨ। ਕੁਝ ਇਨਸਾਨ ਇਦਾਂ ਦੀ ਜ਼ਿੰਦਗੀ 'ਚ ਕੰਮ ਕਰਕੇ ਜਾਂਦੇ ਜਿਹੜੇ ਸਦਾ ਲਈ ਅਮਰ ਹੋ ਜਾਂਦੇ ਆ, ਅਮਰ ਹੋ ਜਾਂਦੇ ਆ। ਇਸੇ ਕਰਕੇ ਆਓ ਆਪਣੀ ਜ਼ਿੰਦਗੀ 'ਚ ਇਦਾਂ ਦੇ ਕਰਮ ਕਰਕੇ ਜਾਈਏ, ਸਦਾ ਲਈ ਅਮਰ ਹੋ ਜਾਈਏ। ਸਾਡਾ ਪਰਿਵਾਰ, ਸਾਡੇ ਬੱਚੇ ਇਹੋ ਜਿਹੇ ਕੰਮ ਕਰਕੇ ਜਾਓ ਤੇ ਸਾਨੂੰ ਸਦਾ ਯਾਦ ਕਰਦੇ ਰਹਿਣ ਵੀ ਪਿੰਡ 'ਚ ਫਲਾਨਾ ਬੰਦਾ ਆਇਆ ਸੀ, ਬੜਾ ਨਰ ਬੰਦਾ ਸੀ ਉਹ, ਬੜਾ ਯੋਧਾ ਸੀ ਬਈ ਉਹ, ਬੜੇ ਸੋਹਣੇ ਕੰਮ ਕਰਾਏ ਪਿੰਡ ਦੇ, ਨਗਰ ਦੇ। ਇਦਾਂ ਦੇ ਕਰਮ ਕਰਨੇ ਚਾਹੀਦੇ ਜ਼ਿੰਦਗੀ 'ਚ। ਸੋ ਧੰਨਵਾਦ ਸਾਰਿਆਂ ਦਾ।